ਬਹੁਤ ਵਧੀਆ ਟੇਸਟ ਹੈ ਜੀ, ਸਾਫ ਸੁਥਰਾ ਇੱਥੇ ਖਾਣ ਨੂੰ ਮਿਲਦਾ।
ਇਹਨਾਂ ਦੇ ਛੋਲਿਆਂ ਦਾ ਟੇਸਟ ਪਿੱਛੇ 15 20 ਸਾਲਾਂ ਤੋਂ ਅਸੀਂ ਲੈ ਰਹੇ ਹਾਂ, ਇੱਕੋ ਹੀ ਟੇਸਟ ਆਉਂਦਾ, ਕਦੇ ਉਹ 'ਚ ਫਰਕ ਨਹੀਂ ਆਇਆ।
ਖਾਸੇ ਬਹੁਤ ਸਵਾਦ ਹੈ ਜੀ। ਆਪਣੇ ਏਰੀਆ 'ਚ ਹੈ ਹੀ ਨਹੀਂ ਇੱਧਰ ਕੋਈ ਬਣਾਉਂਦੇ ਨਹੀਂ। ਮੈਂ ਤਾਂ ਬਹੁਤ ਦੂਰੋਂ ਆਇਆ, ਮੈਂ ਤਾਂ ਬੱਚੜ ਤੋਂ ਆਇਆ ਜੀ ਆਪ ਹੀ ਖਾਣ।
ਔਰ ਮਸ਼ਹੂਰ ਇੰਨਾ ਹੈ ਕਿ ਸਾਨੂੰ ਲਾਈਨ ਲਾ ਕੇ ਖਾਣਾ ਪੈਂਦਾ ਜੀ, ਲਾਈਨ ਲਾ ਕੇ ਸਾਨੂੰ ਜਗ੍ਹਾ ਮਿਲਦੀ ਹੈ।
ਮੇਰੇ ਦਾਦਾ ਜੀ ਨੇ 1950 ਤੋਂ ਕੀਤਾ ਸੀ, ਸਿਰ ਤੇ ਛਾਬਾ ਚੱਕ ਕੇ ਵੇਚਦੇ ਸੀ ਤੇ ਇਹ ਘੰਟੀ ਉਦੋਂ ਦੀ ਹੈ ਜੀ, ਟੱਲੀ ਲੱਗੀ ਹੋਈ ਸਾਹਮਣੇ ਉੱਪਰ। ਸਾਡੇ ਜੀ ਬਸ ਘਿਓ ਮਸਾਲੇ ਦਾ ਕਮਾਲ ਹੈ ਜੀ, ਘਿਓ ਵਧੀਆ ਵਰਤਦੇ ਆ ਜੀ, ਬੰਦ ਟੀਨ ਲੈਂਦੇ ਆ ਜੀ ਤੇ ਆਪਣਾ ਹੀ ਕਹਿੰਦੇ ਆ ਮਸਾਲੇ ਵਧੀਆ ਵਰਤਦੇ ਆ ਜੀ।
ਹੁਣ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਰਿੱਕੀ ਜੀ ਦੇ ਨਾਲ, ਜਿਨ੍ਹਾਂ ਦਾ ਇਹ ਛੋਲੇ ਭਟੂਰਿਆਂ ਦਾ ਕੰਮ 70-75 ਸਾਲ ਤੋਂ ਪੁਰਾਣਾ ਹੈ ਔਰ ਇਹ ਕੰਮ ਉਹਨਾਂ ਦੇ ਦਾਦਾ ਜੀ ਕਰਦੇ ਹੁੰਦੇ ਸੀਗੇ। ਗੱਲ ਕਰਦੇ ਹਾਂ ਉਹਨਾਂ ਦੇ ਨਾਲ ਵੀ ਇਸ ਦੁਕਾਨ ਦੇ ਵਿੱਚ ਉਹ ਕਦੋਂ ਤੋਂ ਕੰਮ ਉਹਨਾਂ ਨੇ ਸ਼ੁਰੂ ਕੀਤਾ, ਜਦ ਕਿ ਉਹਨਾਂ ਦੇ ਦਾਦਾ ਜੀ 1950 ਤੋਂ ਕੰਮ ਕਰ ਰਹੇ ਸੀਗੇ। ਹਾਂਜੀ, ਸਤਿ ਸ਼੍ਰੀ ਅਕਾਲ ਰਿੱਕੀ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਰਿੱਕੀ ਜੀ, ਥੋੜ੍ਹਾ ਜਿਹਾ ਸਾਨੂੰ ਤੁਸੀਂ ਦੱਸੋਗੇ ਵੀ ਇਹ ਤੁਹਾਡੇ ਛੋਲੇ ਭਟੂਰਿਆਂ ਦੀ ਜਿਹੜੀ ਇਹ ਤੁਸੀਂ ਕੰਮ ਕਰ ਰਹੇ ਹੋ, ਇਹ ਤੁਹਾਡੇ ਪਿਤਾ ਜੀ, ਤੁਹਾਡੇ ਦਾਦਾ ਜੀ ਕਦੋਂ ਤੋਂ ਸ਼ੁਰੂ ਕੀਤਾ ਉਹਨਾਂ ਨੇ?
ਮੇਰੇ ਦਾਦਾ ਜੀ ਨੇ 1950 ਤੋਂ ਕੀਤਾ ਸੀ, ਸਿਰ ਤੇ ਛਾਬਾ ਚੱਕ ਕੇ ਵੇਚਦੇ ਸੀ ਤੇ ਇਹ ਘੰਟੀ ਉਦੋਂ ਦੀ ਹੈ ਜੀ, ਟੱਲੀ ਲੱਗੀ ਹੋਈ ਸਾਹਮਣੇ ਉੱਪਰ।
ਜੀ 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 ਓਕੇ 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 ਤੇ ਤੁਸੀਂ ਆਪਣੀ ਇਸ ਦੁਕਾਨ ਵਿੱਚ ਸਭ ਤੋਂ ਪਹਿਲਾਂ ਕਿਹੜੀ ਵੈਰਾਈਟੀ ਸ਼ੁਰੂ ਕੀਤੀ ਸੀਗੀ?
ਇਹ 1950 ਦੀ ਹੈ ਜੀ। ਹਾਂ। ਸਭ ਤੋਂ ਸਾਡੇ ਸ਼ੁਰੂ ਤੋਂ ਹੀ ਛੋਲੇ ਕੁਲਚੇ ਚੱਲਦੇ ਸੀ ਜੀ, ਫਿਰ ਭਟੂਰੇ ਚੱਲਣ ਲੱਗ ਗਏ। ਸਭ ਤੋਂ ਪਹਿਲੇ ਜਦੋਂ 1950 ਛੋਲੇ ਕੁਲਚੇ ਚੱਲਦੇ ਸੀ, ਫਿਰ ਭਟੂਰੇ ਛੋਲੇ ਚੱਲਣ ਲੱਗ ਗਏ। ਹੁਣ ਅਸੀਂ ਨਾਨ ਛੋਲੇ ਵੀ ਨਾਲ ਰੱਖੇ ਹੋਏ ਆ।
ਜੀ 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 ਇਹ ਤੁਸੀਂ ਸਾਰਾ ਦਿਨ ਕਿੰਨਾ ਚਿਰ ਤੁਹਾਡੀ ਇਹ ਦੁਕਾਨ ਹੁੰਦੀ ਆ ਲੋਕਾਂ ਦੇ ਲਈ ਸਰਵਿਸ ਦੇ ਵਾਸਤੇ, ਖਾਣ ਪੀਣ ਦੇ ਲਈ?
ਸਵੇਰੇ 7:30 ਤੋਂ ਲੈ ਕੇ ਸ਼ਾਮੀ 4:30 ਵਜੇ ਤੱਕ ਹੁੰਦੇ ਆ ਜੀ ਅਸੀਂ।
ਹਮੇਸ਼ਾ 4:30 ਵਜੇ ਤੱਕ ਹੁੰਦੀ ਹੈਗੀ ਆ। ਤੁਹਾਡੇ ਖਾਣੇ ਦੇ ਵਿੱਚ ਕੀ ਇਹੋ ਜਿਹਾ ਤੁਹਾਡਾ ਟੇਸਟ ਆ ਕਿ ਸਾਰੇ ਲੁਧਿਆਣੇ ਵਿੱਚ ਲੋਕੀ ਸਿਰਫ ਇੱਕ ਤੁਹਾਡੇ ਤੋਂ ਹੀ ਛੋਲੇ ਭਟੂਰੇ ਖਾਣ ਆਉਂਦੇ ਨੇ?
ਸਾਡੇ ਜੀ ਬਸ ਘਿਓ ਮਸਾਲੇ ਦਾ ਕਮਾਲ ਹੈ ਜੀ, ਘਿਓ ਵਧੀਆ ਵਰਤਦੇ ਆ ਜੀ, ਬੰਦ ਟੀਨ ਲੈਂਦੇ ਆ ਜੀ ਤੇ ਆਪਣਾ ਹੀ ਕਹਿੰਦੇ ਆ ਮਸਾਲੇ ਵਧੀਆ ਵਰਤਦੇ ਆ ਜੀ।
ਇਹ ਜਿਹੜੇ ਮਸਾਲੇ ਤੁਸੀਂ ਆਪ ਘਰ ਦੇ ਵਿੱਚ ਤਿਆਰ ਕਰਦੇ ਹੋ?
ਨਾ, ਆਪ ਬਾਜ਼ਾਰੋਂ ਲਿਆ ਕੇ ਪਿਸਵਾ ਕੇ ਆਪ ਤਿਆਰ ਕਰਦੇ ਆ, ਮਿਕਸ ਆਪ।
ਜੀ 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 ਇਹ ਜਿਹੜੀ ਸ਼ਾਪ ਦੇ ਵਿੱਚ ਤੁਸੀਂ ਜਿਹੜੀ ਸਰਵਿਸ ਦੇ ਰਹੇ ਹੋ ਆਪਣੇ, ਕੀ ਤੁਸੀਂ ਹੋਮ ਡਿਲੀਵਰੀ ਵੀ ਕਰਦੇ ਹੋ?
ਨਹੀਂ ਜੀ ਨਹੀਂ, ਹੋਮ ਡਿਲੀਵਰੀ ਨਹੀਂ ਜੀ।
ਹਾਂਜੀ ਭਾਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਇਹਨਾਂ ਦੇ ਭਟੂਰਿਆਂ ਦਾ ਟੇਸਟ?
ਬਹੁਤ ਵਧੀਆ ਟੇਸਟ ਹੈ ਜੀ, ਸਾਫ ਸੁਥਰਾ ਇੱਥੇ ਖਾਣ ਨੂੰ ਮਿਲਦਾ।
ਜੀ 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 ਲੁਧਿਆਣੇ ਵਿੱਚ ਹੋਰ ਵੀ ਬਹੁਤ ਸਾਰੀਆਂ ਭਟੂਰੇ ਛੋਲੇ ਦੀ ਦੁਕਾਨਾਂ ਨੇ, ਇਹਨਾਂ ਦਾ ਟੇਸਟ ਹੀ ਤੁਹਾਨੂੰ ਸਭ ਤੋਂ ਅਲੱਗ ਕਿਉਂ ਲੱਗਾ?
ਇਹਨਾਂ ਦੇ ਸਾਫ ਸੁਥਰਾ, ਆਪ ਆਪਣੇ ਹੱਥੀਂ ਕਰਦੇ ਸਾਰਾ ਕੁਝ, ਵਧੀਆ ਵਾ, ਮਸਾਲੇ ਵਧੀਆ ਵਾ, ਖਾਣ 'ਚ ਟੇਸਟੀ ਆ। ਹਾਂਜੀ,
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ ਤੁਸੀਂ?
ਸਾਨੂੰ ਤਾਂ 25 ਸਾਲ ਹੋ ਗਏ।
ਕੀ ਕਹਿਣਾ ਚਾਹੋਗੇ ਬਾਕੀ ਕਸਟਮਰ ਵੀ ਇਹਨਾਂ ਦੀ ਦੁਕਾਨ ਤੇ ਆਉਣ?
ਬਾਕੀ ਜੀ ਖਾਣ ਪੀਣ ਨੂੰ ਇੱਥੇ ਸਾਰੇ ਆਉਣਗੇ ਤਾਂ ਵਧੀਆ, ਸਾਰਾ ਸਾਫ ਸੁਥਰਾ ਹੈਗਾ ਤੇ ਸਭ ਇੱਥੇ ਖਾਣਗੇ, ਵਧੀਆ ਵਾ।
ਸਾਡੇ ਜੀ ਬਸ ਘਿਓ ਮਸਾਲੇ ਦਾ ਕਮਾਲ ਹੈ ਜੀ, ਘਿਓ ਵਧੀਆ ਵਰਤਦੇ ਆ ਜੀ, ਬੰਦ ਟੀਨ ਲੈਂਦੇ ਆ ਜੀ ਅਤੇ ਆਪਣਾ ਹੀ ਕਹਿੰਦੇ ਆ ਮਸਾਲੇ ਵਧੀਆ ਵਰਤਦੇ ਆ ਜੀ।
ਜੀ ਜੀ ਹੂੰ ਹੂੰ ਜੀ। ਹਾਂਜੀ ਭਾਜੀ, ਕਿਸ ਤਰ੍ਹਾਂ ਦਾ ਟੇਸਟ ਲੱਗਿਆ ਇਹਨਾਂ ਦੇ ਛੋਲੇ ਭਟੂਰੇ?
ਸਰ, ਬਹੁਤ ਸ਼ਾਨਦਾਰ ਟੇਸਟ ਆ ਇਹਨਾਂ ਦੇ ਛੋਲਿਆਂ ਦਾ। ਟੇਸਟ ਪਿੱਛੇ 15 20 ਸਾਲਾਂ ਤੋਂ ਅਸੀਂ ਲੈ ਰਹੇ ਹਾਂ, ਇੱਕੋ ਹੀ ਟੇਸਟ ਆਉਂਦਾ, ਕਦੇ ਉਹ 'ਚ ਫਰਕ ਨਹੀਂ ਆਇਆ। ਔਰ ਮਸ਼ਹੂਰ ਇੰਨਾ ਹੈ ਕਿ ਸਾਡੇ ਲਾਈਨ ਲਾ ਕੇ ਖਾਣਾ ਪੈਂਦਾ ਜੀ, ਲਾਈਨ ਲਾ ਕੇ ਸਾਨੂੰ ਜਗ੍ਹਾ ਮਿਲਦੀ ਆ, ਹਮੇਸ਼ਾ ਦੀ ਗੱਲ ਆ।
ਜੀ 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 ਜੀ
ਅਤੇ ਬਹੁਤ ਸ਼ਾਨਦਾਰ ਹੁੰਦੇ ਆ, ਪਿੰਡੀ ਦੇ ਛੋਲੇ ਹੁੰਦੇ ਇਹਨਾਂ ਦੇ, ਉਸ ਸਟਾਈਲ ਦੇ, ਉਸ ਸਵਾਦ ਦੇ, ਅਤੇ ਨਾ ਕੋਈ ਜ਼ਿਆਦਾ ਮਿਰਚ ਨਾ ਕੋਈ, ਇੰਨਾ ਖੁਸ਼ਬੂਦਾਰ ਹੁੰਦੇ ਆ, ਟੇਸਟ ਹੁੰਦਾ ਬਹੁਤ ਜ਼ਬਰਦਸਤ।
ਬਾਕੀ ਲੁਧਿਆਣੇ ਵਿੱਚ ਹੋਰ ਵੀ ਦੁਕਾਨਾਂ ਨੇ ਛੋਲੇ ਭਟੂਰਿਆਂ ਦੀਆਂ।
ਅਤੇ ਕੋਈ ਦੁਕਾਨ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੀ ਜੀ, ਕੋਈ ਦੁਕਾਨ ਮੁਕਾਬਲਾ ਨਹੀਂ ਕਰ ਸਕਦੀ।
ਜੀ ਜੀ
ਇਹਨਾਂ ਦਾ ਇੱਕ ਨੰਬਰ 'ਤੇ ਆ ਜੀ ਲੁਧਿਆਣੇ ਦੇ ਵਿੱਚ ਛੋਲੇ ਭਟੂਰੇ ਦਾ ਕੰਮ, ਔਰ ਬੜੇ ਸਾਲਾਂ ਤੋਂ ਖਾ ਰਹੇ ਅਸੀਂ ਇਹਨਾਂ ਕੋਲੋਂ। ਔਰ ਜਦੋਂ ਵੀ ਅਸੀਂ ਇੱਥੋਂ ਟੱਪਦੇ ਹਾਂ ਸੜਕ ਤੋਂ ਤੇ ਖਾ ਕੇ ਹੀ ਜਾਈਦਾ ਜੀ, ਟੱਪ ਹੀ ਨਹੀਂ ਸਕਦੇ ਇਹਦੇ ਖਾਧੇ ਬਿਨਾਂ।
ਓਕੇ,
ਹਾਂਜੀ, welcome. ਇਹ ਕਿਹੜਾ?
ਬਹੁਤ ਸਵਾਦ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਕਿਸ ਤਰ੍ਹਾਂ ਦੇ ਲੱਗੇ ਇਹਨਾਂ ਦੇ ਛੋਲੇ? ਕੀ ਖਾਸੀਅਤ ਕੀ ਇਹਨਾਂ ਦੇ ਛੋਲੇ ਭਟੂਰਿਆਂ ਦੀ?
ਖਾਸੇ ਬਹੁਤ ਸਵਾਦ ਹੈ ਜੀ। ਆਪਣੇ ਏਰੀਆ 'ਚ ਹੈ ਨਹੀਂ ਇੱਧਰ ਕੋਈ ਬਣਾਉਂਦੇ ਨਹੀਂ। ਮੈਂ ਤਾਂ ਬਹੁਤ ਦੂਰੋਂ ਆਇਆ, ਮੈਂ ਤਾਂ ਬੱਚੜ ਤੋਂ ਆਇਆ ਜੀ ਆਪ ਹੀ ਖਾਣ।
ਮੁਕਤਸਰ ਤੋਂ ਸਪੈਸ਼ਲ ਤੁਸੀਂ ਛੋਲੇ
ਮੁਕਤਸਰ ਨਹੀਂ, ਬੱਚੜ ਤੋਂ ਹੀ, ਤਾਜਪੁਰ ਰੋਡ ਬੱਚੜ ਰਹੀ।
ਕਿੱਥੋਂ? ਤਾਜਪੁਰ ਰੋਡ ਤੋਂ। ਤੁਸੀਂ ਹਮੇਸ਼ਾ ਇੱਥੇ ਆਉਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਦੇ ਟੇਸਟ ਵਿੱਚ ਕਿਹੜੀ ਇਹੋ ਜਿਹੀ ਕਮਾਲ ਦੀ ਚੀਜ਼ ਹੈ ਜਿਹੜੀ ਕਿ ਬਾਹਰ ਵੀ ਨਹੀਂ ਮਿਲਦੀ ਹੈਗੀ?
ਟੇਸਟ ਹੈ ਨਹੀਂ, ਟੇਸਟ ਇਹਨਾਂ ਦਾ ਟੇਸਟ ਹੀ ਬੜਾ ਅਲਟੀਮੇਟ ਟੇਸਟ ਹੈ ਜੀ, ਸਭ ਨਾਲੋਂ ਵੱਖਰਾ ਹੀ ਹੈ ਜੀ ਇਹਨਾਂ ਦਾ।
ਜੀ ਜੀ Okay okay.
ਹਾਂਜੀ।
ਜਿਸ ਤਰ੍ਹਾਂ ਕਿ ਰਿੱਕੀ ਜੀ ਨੇ ਦੱਸਿਆ, ਇਹ ਛੋਲੇ ਭਟੂਰਿਆਂ ਦਾ ਕੰਮ ਉਹਨਾਂ ਦਾ 1950 ਤੋਂ ਹੈ। ਇਹਨਾਂ ਦੇ ਛੋਲੇ ਭਟੂਰਿਆਂ ਦੀ ਦੁਕਾਨ ਇੰਨੀ ਕੁ ਜ਼ਿਆਦਾ ਫੇਮਸ ਹੈ, ਇਹਨਾਂ ਦਾ ਖਾਣਾ ਜਿਹੜਾ ਇਹਨਾਂ ਦੇ ਹੱਥ ਦੇ ਬਣੇ ਹੋਏ ਛੋਲੇ ਭਟੂਰੇ ਇੰਨੇ ਕੁ ਜ਼ਿਆਦਾ ਫੇਮਸ ਨੇ, ਲੋਕੀ ਲੁਧਿਆਣਾ ਤੱਕ ਹੀ ਲੁਧਿਆਣੇ ਤੋਂ ਬਾਹਰੋਂ ਬਾਹਰੋਂ ਵੀ ਖਾਣ ਲਈ ਆਉਂਦੇ ਨੇ। ਅਗਰ ਤੁਸੀਂ ਵੀ ਇਸ ਦੁਕਾਨ ਦੇ ਛੋਲੇ ਭਟੂਰੇ ਖਾਣਾ ਚਾਹੁੰਦੇ ਹੋ ਤਾਂ ਲੁਧਿਆਣੇ ਵਿੱਚ ਬਾਬਾ ਥਾਨ ਸਿੰਘ ਚੌਂਕ ਦੇ ਵਿੱਚ ਹੀ ਇਹਨਾਂ ਦੀ ਦੁਕਾਨ ਹੈ। ਇਹਨਾਂ ਦੇ ਕੋਲ ਬੜੀ ਦੂਰੋਂ ਦੂਰੋਂ ਲੋਕੀ ਇਹਨਾਂ ਦੇ ਛੋਲੇ ਭਟੂਰਿਆਂ ਦਾ ਟੇਸਟ ਕਰਨ ਆਉਂਦੇ ਨੇ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।